ਸਰ ਸਰ ਅੱਜ ਨਾਰੇ ਸਕੂਲ ਪਹੁੰਚੇ ਹੈਗੇ, ਕੀ ਕਾਰਜਕ੍ਰਮ ਹੈ?
ਇਹ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਵੀ ਸਚਦੇਵਾ ਸਟਾਕਸ Hoshiarpur cyclothon season ਚਾਰ ਔਰ ਡਾਇਮੰਡ ਆਫ ਨੌਲੇਜ ਜਿਹੜਾ ਕਿ ਉਹ ਵੀ ਸਚਦੇਵਾ ਸਟਾਕਸ ਵੱਲੋਂ ਸਪਾਂਸਰ ਕੀਤਾ ਗਿਆ, ਇਹਨਾਂ ਦੋਨਾਂ ਦੀ ਜਿਹੜੀ registration ਦਾ ਜਿਹੜਾ ਪ੍ਰੋਸੈਸ ਹੈ, ਆਲਰੇਡੀ ਸਟਾਰਟ ਕੀਤਾ ਗਿਆ। ਅਸੀਂ ਅਲੱਗ-ਅਲੱਗ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਇਸ ਦੋਨਾਂ ਇਵੈਂਟ ਬਾਰੇ ਅਵੇਅਰਨੈਸ ਦੇ ਰਹੇ ਹਾਂ ਔਰ ਬੱਚਿਆਂ ਨੂੰ ਮੋਟੀਵੇਟ ਕਰ ਰਹੇ ਹਾਂ ਵੀ ਇਸ ਇਤਿਹਾਸਿਕ ਜਿਹੜੀ ਮੂਵਮੈਂਟ ਹੈਗੀ ਆ ਗਿਨੀਜ਼ ਬੁੱਕ ਆਫ ਰਿਕਾਰਡ 'ਚ ਆਪਣੇ ਨਾਮ ਦਰਜ ਕਰਾਉਣ ਦੀ ਹੁਸ਼ਿਆਰਪੁਰ ਦੀ, ਉਹਦਾ ਹਿੱਸਾ ਵੀ ਬਣਨ ਔਰ ਆਪਣਾ ਯੋਗਦਾਨ ਵੀ ਪਾਉਣ। ਆਪਣੇ ਇਹੀ ਅਪੀਲ ਰਹਿੰਦੀ ਹੈ ਵੀ ਜਿੰਨੇ ਵੀ ਸਕੂਲ ਦੇ ਬੱਚੇ ਆ, ਉਹਨਾਂ ਦੇ ਪੇਰੈਂਟਸ, ਸਟਾਫ, ਹਰ ਕੋਈ ਬੰਦਾ ਇਸ ਇਵੈਂਟ ਵਿੱਚ ਆਪਣੀ registration ਕਰਾਏ ਔਰ ਇਸ ਇਵੈਂਟ ਦਾ ਜਿਹੜਾ ਉਹ ਹਿੱਸਾ ਬਣੇ। ਬਾਕੀ ਡਾਇਮੰਡ ਆਫ ਨੌਲੇਜ ਹੈ, ਉਹਦਾ ਫਾਈਨਲ ਸਤਾਰਾਂ ਨਵੰਬਰ ਨੂੰ ਹੈ ਤੇ ਇਹ ਜਿਹੜੀ ਰੈਲੀ ਹੈ ਦਸ ਨਵੰਬਰ ਨੂੰ ਲਾਜਵੰਤੀ ਸਟੇਡੀਅਮ ਹੋਏਗੀ ਔਰ ਇਹਦੇ ਵਿੱਚ ਹਰ ਇੱਕ ਬੱਚੇ ਨੂੰ ਵਧੀਆ ਕੁਆਲਿਟੀ ਦੀ T-shirt, medal, certificate free of cost ਦਿੱਤਾ ਜਾਏਗਾ, ਪਲੱਸ ਰਿਫਰੈਸ਼ਮੈਂਟ ਦਾ ਸਟਾਰਟਿੰਗ ਪੁਆਇੰਟ ਤੇ ਵੀ ਔਰ ਔਨ ਦਾ ਵੇ ਰਸਤੇ 'ਚ ਵੀ ਰਿਫਰੈਸ਼ਮੈਂਟ ਦਾ ਵਿਸ਼ੇਸ਼ ਤੌਰ ਤੇ ਜਿਹੜਾ ਪ੍ਰਬੰਧ ਜਿਹੜਾ ਉਹ ਕੀਤਾ ਗਿਆ। ਔਰ ਟ੍ਰੈਫਿਕ ਦਾ ਜਿਹੜਾ ਅਰੇਂਜਮੈਂਟ ਹੈ ਔਰ ਐਡਮਿਨਿਸਟ੍ਰੇਸ਼ਨ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ ਇਸ ਇਵੈਂਟ ਨੂੰ ਆਰਗੇਨਾਈਜ਼ ਕਰਨ ਦੇ ਵਿੱਚ ਔਰ ਲਾਸਟ ਈਅਰ ਵੀ ਬਹੁਤ ਅੱਛਾ ਉਹਨਾਂ ਦਾ ਸਹਿਯੋਗ ਸੀ ਔਰ ਇਸ ਵਾਰੀ ਵੀ ਉਹਨਾਂ ਦਾ ਪੂਰੀ ਸਾਨੂੰ ਅਸ਼ੋਰੈਂਸ ਹੈ ਵੀ ਸਾਨੂੰ ਪੂਰੀ ਤਰ੍ਹਾਂ ਨਾਲ ਕੋਆਪਰੇਟ ਕਰਨਗੇ।
ਇਹਦੀ ਫੀਸ ਵਗੈਰਾ ਕੀ?
ਇਹਦੇ ਵਿੱਚ ਜਿਹੜੇ ਸਾਈਕਲਿਸਟ ਹੈ, ਉਹਨਾਂ ਵਾਸਤੇ ਅਸੀਂ ਇੱਕ ਨੋਮੀਨਲ, ਕਿਉਂਕਿ ਆਡਿਟ ਹੋਣਾ ਰਿਕਾਰਡ ਗਿਨੀਜ਼ ਬੁੱਕ ਰਿਕਾਰਡ ਵੱਲੋਂ, ਉਹਦੀ ਆਡਿਟ ਹੋਣ ਦੇ ਕਰਕੇ ਇੱਕ registration ਫੀਸ ਰੱਖੀ ਗਈ ਹੈ, ਨੋਮੀਨਲ ਜੀ ਰੱਖੀ ਗਈ ਹੈ ਪੱਚੀ ਰੁਪਏ, ਜਦਕਿ ਸਾਡਾ ਲਾਸਟ ਈਅਰ ਜਿਹੜਾ ਪਰ ਪਾਰਟਿਸਪੈਂਟ ਦਾ ਤਕਰੀਬਨ ਚਾਰ ਸੌ ਰੁਪਏ ਦਾ ਖਰਚਾ ਇੱਕ ਪਾਰਟਿਸਪੈਂਟ ਪਿੱਛੇ ਆਇਆ ਸੀ। ਇਸ ਵਾਰੀ ਕਿਉਂਕਿ ਗਿਣਤੀ ਜ਼ਿਆਦਾ, ਪਿਛਲੇ ਵਾਰੀ ਚਾਰ ਹਜ਼ਾਰ ਬੱਚਾ ਸੀ ਤੇ ਇਸ ਵਾਰੀ ਅਸੀਂ ਦਸ ਹਜ਼ਾਰ ਪਾਰਟਿਸਪੈਂਟ ਦੀ ਗਿਣਤੀ ਲੈ ਕੇ ਚੱਲੇ ਹਾਂ, ਤਾਂ ਮੈਨੂੰ ਉਮੀਦ ਹੈ ਵੀ ਸਾਡਾ ਜਿਹੜਾ ਪਰ ਪਾਰਟਿਸਪੈਂਟ ਖਰਚਾ ਹੈ ਉਹ ਤਕਰੀਬਨ ਸਾਢੇ ਤਿੰਨ ਸੌ ਰੁਪਈਆ ਜਿਹੜਾ ਆਏਗਾ। ਲੇਕਿਨ ਅਸੀਂ ਬੱਚਿਆਂ ਕੋਲੋਂ ਸਿਰਫ ਪੱਚੀ ਰੁਪਈਏ ਹੀ ਲੈ ਰਹੇ ਹਾਂ ਔਰ ਉਹ ਵੀ ਪੱਚੀ ਰੁਪਈਏ ਜਿਹੜਾ ਫਿਟ ਬਾਈਕਰ ਕਲੱਬ ਆਪਣੇ ਕੋਲ ਨਹੀਂ ਰੱਖੇਗਾ। ਜਿੰਨੇ ਵੀ ਕਲੈਕਸ਼ਨ ਹੋਏਗੀ, ਉਹ ਸਾਰਾ ਦਾ ਸਾਰਾ ਪੈਸਾ, ਇੱਕ ਕੰਸੋਲੀਡੇਟ ਅਮਾਉਂਟ ਜਿਹੜੀ ਆ, ਉਹ ਜੇਐਸਐਸ ਆਸ਼ਾ ਕਿਰਨ ਸਪੈਸ਼ਲ ਸਕੂਲ, ਜਿਹੜਾ ਇੰਟੈਲੈਕਚੁਅਲੀ ਡਿਸੇਬਲ ਬੱਚਿਆਂ ਦਾ ਸਕੂਲ ਹੈ, ਉਹ ਸਕੂਲ ਨੂੰ ਜਿਹੜਾ ਇਹ ਡੋਨੇਟ ਕਰ ਦਿੱਤਾ ਜਾਏਗਾ।
ਵਲੰਟੀਅਰ ਦੇ ਵੀ ਫੀਸ ਹੈ?
ਨਹੀਂ, ਜਿਹੜੇ ਵੀ ਵਲੰਟੀਅਰ ਦੇ ਐਜ਼ ਅ ਵਲੰਟੀਅਰ ਆਪਣੇ ਆਪ ਨੂੰ ਰਜਿਸਟਰਡ ਕਰਨਗੇ, ਉਹਦੀ ਕੋਈ registration ਫੀਸ ਨਹੀਂ ਹੈ, ਲੇਕਿਨ ਟੀ-ਸ਼ਰਟ ਹਰ ਇੱਕ ਜਿਹੜਾ ਵਲੰਟੀਅਰ ਔਰ ਉਹਨੂੰ ਸਰਟੀਫਿਕੇਟ ਹਰ ਇੱਕ ਵਲੰਟੀਅਰ ਨੂੰ ਜਿਹੜਾ ਸੀ ਉਹ ਫਿਟ ਬਾਈਕਰ ਕਲੱਬ ਵੱਲੋਂ।
ਇਹਦਾ ਰੂਟ ਰੂਟ ਵਗੈਰਾ?
ਰੂਟ ਪਲਾਨ ਜਿਹੜਾ ਫਾਈਨਲ ਜਿਹੜਾ ਹੈਗਾ, ਉਹ ਤਾਂ ਅਸੀਂ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਸ- ਸਾਰਾ ਡਿਸਾਈਡ ਕਰਾਂਗੇ, ਲੇਕਿਨ ਮੋਟੇ-ਮੋਟੇ ਤੌਰ ਤੇ ਜੇ ਗੱਲ ਕਰੀਏ ਤਾਂ ਆਪਾਂ ਜਿਹੜੇ ਚਾਰ ਸਾਲ ਤੋਂ ਦਸ ਸਾਲ ਦੇ ਜਿਹੜੇ ਬੱਚੇ ਹੈਗੇ ਆ, ਉਹਨਾਂ ਦਾ ਰੂਟ ਜਿਹੜਾ ਤਕਰੀਬਨ ਮਾਈਨਰ ਜਿਹੜਾ ਚਾਰ ਕਿਲੋਮੀਟਰ ਦਾ ਰੱਖਿਆ ਗਿਆ ਔਰ ਜਿਹੜੇ ਦਸ ਸਾਲ ਤੋਂ ਵੱਡੇ ਨੇ, ਉਹਨਾਂ ਦਾ ਅਸੀਂ ਤਕਰੀਬਨ ਜਿਹੜਾ ਰੂਟ ਹੈ ਉਹ ਪੰਦਰਾਂ ਕਿਲੋਮੀਟਰ ਦਾ ਹੋਇਆ।
ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਮੈਂ ਹਰਕ੍ਰਿਸ਼ਨ ਕੱਜਲਾ, ਬਲਬਲ ਸੇਵਾ ਸੁਸਾਇਟੀ ਪ੍ਰੈਜ਼ੀਡੈਂਟ। ਮੇਰੇ ਨਾਲ ਸਾਡੇ ਸਾਥੀ ਬਲਵਿੰਦਰ ਜੀ, ਕੁੰਦਰਾ ਜੀ, ਅੰਜਨਾ ਜੀ ਤੇ ਸ਼ਰੂਤੀ ਜੀ ਆਏ ਹੋਏ ਹਨ। ਅਸੀਂ ਅੱਜ ਨਾਰਾ ਸਕੂਲ ਦੇ ਵਿੱਚ ਡਾਇਮੰਡ ਆਫ ਨੌਲੇਜ ਤਿੰਨ ਅਤੇ ਸਾਈਕਲੋਥੌਨ ਚਾਰ ਪੁਆਇੰਟ ਜ਼ੀਰੋ ਦੀ ਪ੍ਰਮੋਸ਼ਨ ਦੇ ਲਈ ਆਏ ਹੋਏ ਹਾਂ। ਸਾਡੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਪਰਮਜੀਤ ਸਿੰਘ ਸਚਦੇਵਾ ਜੀ ਵੀ, ਜਿਨ੍ਹਾਂ ਨੇ ਅੱਜ ਹਾਜ਼ਰੀ ਲਗਾਈ ਹੋਈ ਹੈ। ਸੋ ਮੇਰੇ ਤੋਂ ਪਹਿਲਾਂ ਸਚਦੇਵਾ ਜੀ ਸਾਰਾ ਇਸ ਚੀਜ਼ ਬਾਰੇ ਦੱਸ ਚੁੱਕੇ ਹੋਏ ਹਨ ਤੇ ਮੈਂ ਫਿਰ ਇੱਕ ਵਾਰੀ ਤੁਹਾਨੂੰ ਬੇਨਤੀ ਕਰਨਾ ਚਾਹਾਂਗਾ ਕਿ ਸਤਾਰਾਂ ਨਵੰਬਰ ਨੂੰ ਸਾਡਾ ਡਾਇਮੰਡ ਆਫ ਨੌਲੇਜ the final ਹੈ ਤੇ ਦਸ ਨਵੰਬਰ ਨੂੰ ਸਾਡਾ ਸਾਈਕਲੋਥੌਨ। ਵੱਧ ਤੋਂ ਵੱਧ ਸਾਥੀ ਮੀਡੀਆ ਦੇ ਥਰੂ ਇਹ ਜ਼ਰੂਰ ਗੌਰ ਕਰਨ ਕਿ ਵੱਧ ਤੋਂ ਵੱਧ ਸਾਥੀ ਮੋਟੀਵੇਟ ਹੋ ਕੇ ਇਹਦੇ ਵਿੱਚ ਭਾਗ ਲੈਣ। ਡਾਇਮੰਡ ਆਫ ਨੌਲੇਜ ਕੁਇਜ਼ ਦੇ ਵਿੱਚ ਤੁਸੀਂ ਇੱਕ ਬਹੁਤ ਹੀ ਐਕਸਪੀਰੀਅੰਸ ਅਲੱਗ ਤਰ੍ਹਾਂ ਦਾ ਦੇਖੋਗੇ, ਜੋ ਤੁਸੀਂ ਐਜੂਕੇਸ਼ਨ ਤੋਂ ਬਿਲਕੁਲ ਹਟ ਕੇ ਦੇਖੋਗੇ, ਔਰ ਸਾਈਕਲੋਥੌਨ ਜੋ ਹੈ ਉਹ ਇੱਕ ਇਤਿਹਾਸ ਰਚਣ ਜਾ ਰਹੀ ਹੈ ਹੁਸ਼ਿਆਰਪੁਰ ਨੂੰ ਗਿਨੀਜ਼ ਵਰਲਡ ਬੁੱਕ ਰਿਕਾਰਡ ਦੇ ਵਿੱਚ ਲੈ ਕੇ ਆਉਣ ਲਈ। ਦਸ ਹਜ਼ਾਰ ਪਾਰਟਿਸਿਪੇਟ ਆਪਾਂ ਕਰਨੇ ਉਹਦੇ ਵਿੱਚ। ਸੋ ਮੀਡੀਆ ਦੇ ਥਰੂ ਦੁਬਾਰਾ ਇੱਕ ਵਾਰੀ ਫਿਰ ਬੇਨਤੀ ਹੈ ਸਾਰਿਆਂ ਨੂੰ ਕਿ ਵੱਧ ਤੋਂ ਵੱਧ ਸਾਥੀ ਦੋਨੇ ਹੀ ਕੰਪੀਟੀਸ਼ਨ ਦੇ ਵਿੱਚ ਪਾਰਟਿਸਿਪੇਟ ਕਰਨ। ਦਸ ਹਜ਼ਾਰ ਦਾ ਰਿਕਾਰਡ ਸਾਈਕਲੋਥੌਨ ਅਤੇ ਕੁਇਜ਼ ਕੰਪੀਟੀਸ਼ਨ ਵਿੱਚ ਆਪਾਂ ਵੱਧ ਤੋਂ ਵੱਧ ਸਟੂਡੈਂਟਸ ਪਾਰਟ ਲੈ ਕੇ ਇੱਕ ਨਵੇਂ ਐਕਸਪੀਰੀਅੰਸ ਨੂੰ ਗੇਨ ਕਰਨ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਨਾਰਾ ਵਿਖੇ ਅ, ਸਚਦੇਵਾ ਸਟਾਕਸ ਦੇ ਮਾਲਕ ਸ਼੍ਰੀ ਪਰਮਜੀਤ ਸਿੰਘ ਸਚਦੇਵਾ ਜੀ ਵੱਲੋਂ ਸਕੂਲ ਵਿੱਚ ਆ ਕੇ ਆਪਣਾ ਸਾਈਕਲੋਥੌਨ ਦਾ ਫੋਰਥ ਫੇਜ਼ ਜਿਹੜਾ ਉਹਦਾ ਅ, ਨਾਮਕਰਨ ਕੀਤਾ ਗਿਆ ਹੈਗਾ, ਉਹਦਾ ਸਾਰੇ ਬੱਚਿਆਂ ਦੇ ਵਿਚਕਾਰ ਉਹਨਾਂ ਨੇ ਅਨਾਉਂਸਮੈਂਟ ਕੀਤੀ ਹੈਗੀ ਹੈ ਕਿ ਜਿਸ ਫੋਰਥ ਫੇਜ਼ ਦੇ ਸਾਈਕਲੋਥੌਨ ਦੇ ਵਿੱਚ ਸਾਡੇ ਸਕੂਲ ਦੇ ਮੈਕਸਿਮਮ ਟੂ ਮੈਕਸਿਮਮ ਆਲਮੋਸਟ ਸੌ ਪਰਸੈਂਟ ਬੱਚਿਆਂ ਦੀ ਇਹਦੇ ਵਿੱਚ ਅਸੀਂ ਪਾਰਟਿਸਿਪੇਸ਼ਨ ਦੀ ਅਸ਼ੋਰੈਂਸ ਉਹਨਾਂ ਨੂੰ ਦਿਵਾਉਣ ਵਾਸਤੇ ਅੱਜ ਸਾਰਿਆਂ ਦੀ ਅਸੈਂਬਲੀ ਵਿੱਚ ਉਹਨਾਂ ਨੂੰ ਅਸ- ਆਮੰਤਰਿਤ ਕੀਤਾ ਹੈਗਾ। ਤੇ ਉਹਨਾਂ ਵੱਲੋਂ ਜੋ ਹੈ ਇਸ ਦੇ ਵਿੱਚ ਜਿਹੜੀਆਂ ਵੀ ਲੀਹਾਂ ਨੇ, ਉਹਨਾਂ ਨੂੰ ਬੜੀ ਬਰੀਕੀ ਦੇ ਨਾਲ ਸ਼ੇਅਰ ਕੀਤਾ ਗਿਆ। ਇਹਦੇ ਵਿੱਚ ਸਾਡੀ ਸਕੂਲ ਦੀ ਐਸਐਮਸੀ ਕਮੇਟੀ ਮੈਂਬਰਸ ਤੇ ਨਾਲ ਪਿੰਡ ਵਾਸੀਆਂ ਨੂੰ ਇਹਦੇ ਵਿੱਚ ਸ਼ਾਮਲ ਕੀਤਾ ਗਿਆ ਤਾਂ ਕਿ ਹਰ ਇੱਕ ਨੂੰ ਇਸ ਦੇ ਬਾਰੇ ਭਰਪੂਰ ਜਾਣਕਾਰੀ ਹੋ ਸਕੇ ਤੇ ਦਸ ਨਵੰਬਰ ਨੂੰ ਹੋਣ ਵਾਲੀ ਇਸ ਸਾਈਕਲੋਥੌਨ ਦੇ ਵਿੱਚ ਸਾਰਿਆਂ ਦੀ ਸ਼ਮੂਲੀਅਤ ਹੋ ਕੇ ਅਸੀਂ ਆਪਣੀ ਸਿਹਤ ਪੱਖੋਂ ਅ, ਸਭ ਨੂੰ ਅ, ਇੱਕ ਚੰਗਾ ਜਿਹੜਾ ਇਹ ਸੁਨੇਹਾ ਦੇਣਾ ਹੈਗਾ। ਤੇ ਇਹ ਜਿਹੜਾ ਸਾਡਾ ਇਵੈਂਟ ਹੈਗਾ ਅਹ ਹੁਣ ਜੇ ਮਤਲਬ ਬਹੁਤ ਹੀ ਵਧੀਆ ਇਵੈਂਟ ਜਿਹੜਾ ਚੱਲਦਾ ਆ ਰਿਹਾ ਹੈ ਤੇ ਅਸੀਂ ਅਸ਼ੋਰ ਕਰਾਉਂਦੇ ਹਾਂ ਕਿ ਸਾਡਾ Guinness Book of World Record ਦੇ ਵਿੱਚ ਸਾਡਾ ਜਿਹੜਾ ਹੈ ਹੁਸ਼ਿਆਰਪੁਰ ਦਾ ਨਾਂ ਅਹ, ਬਹੁਤ ਉੱਪਰ ਜਾਏਗਾ ਤੇ ਵਰਲਡ ਰਿਕਾਰਡ ਅਸੀਂ ਇਹਦੇ ਵਿੱਚ ਅਹ, ਇਹਨੂੰ ਸ਼ਾਮਲ ਕਰਨ ਵਿੱਚ ਸਾਡੀ ਸਭ ਦੀ ਜਿਹੜੀ ਸ਼ਮੂਲੀਅਤ ਹੋਏਗੀ। ਤੇ ਇਸ ਦੇ ਨਾਲ ਨਾਲ ਡਾਇਮੰਡ ਆਫ ਨੌਲੇਜ ਜਿਹੜਾ ਕੁਇਜ਼ ਕੰਪੀਟੀਸ਼ਨ ਵੀ ਅਹ, ਹਰੀਕ੍ਰਿਸ਼ਨ ਅਹ, ਦੇ ਬਲਬਲ ਸੁਸਾਇਟੀ ਦੇ ਚੇਅਰਮੈਨ ਵੱਲੋਂ ਜਿਹੜਾ ਆਪਾਂ ਸ਼ੁਰੂ ਕਰਨ ਜਾ ਰਹੇ ਹੈਗਾ, ਉਹਦਾ ਵੀ ਜਿਹੜਾ ਬੱਚਿਆਂ ਦੇ ਵਿੱਚ ਇੱਕ ਜਿਹੜਾ ਜਜ਼ਬਾ ਸੀਗਾ ਅ, ਤਿੰਨ ਪਿਛਲੇ ਤਿੰਨ ਸਾਲਾਂ ਤੋਂ ਵੀ ਬੱਚੇ ਵੱਧ ਚੜ੍ਹ ਕੇ ਇਹਦੇ ਵਿੱਚ ਪਾਰਟਿਸਿਪੇਟ ਕਰ ਰਹੇ ਸੀ ਤੇ ਇਹ ਵੀ ਅ, ਇਹਦੇ ਵਿੱਚ ਅਸੀਂ ਇਸ ਵਾਰੀ ਕੋਸ਼ਿਸ਼ ਕਰਾਂਗੇ ਕਿ ਸਾਡਾ ਰਿਕਾਰਡ ਤੋੜ ਜਿਹੜਾ ਬੱਚਿਆਂ ਦੀ ਪਾਰਟਿਸਿਪੇਸ਼ਨ ਹੋਵੇ ਫਰੋਮ ਆਲ ਓਵਰ ਪੰਜਾਬ, ਕਿਉਂਕਿ ਇਹ ਬਹੁਤ ਹੀ ਅ, ਵਧੀਆ ਕੁਇਜ਼ ਕੰਪੀਟੀਸ਼ਨ ਹੈ। ਬੱਚੇ ਇਸ ਨੂੰ ਬਹੁਤ ਇੰਜੋਏ ਕਰਦੇ ਨੇ। ਇਹਦੇ ਵਿੱਚ ਹਰ ਤਰ੍ਹਾਂ ਦੀ ਜਿਹੜੀ ਹੈ ਅ, ਬੱਚਿਆਂ ਦੀ ਗਰੋਥ ਹੁੰਦੀ ਹੈ। ਸੋ ਆਪਣੇ ਨੌਲੇਜ ਬੱਚਿਆਂ ਦੇ ਹੋਰ ਵਾਸਟ ਹੁੰਦਾ ਆ। ਬੱਚੇ ਦੇ ਵਿੱਚ ਹਰ ਐਕਟੀਵਿਟੀ ਦੇ ਵਿੱਚ ਕਿੰਨੇ ਆਪਣੇ ਆਪ ਨੂੰ ਅਹ, ਸੁਸੱਜੇ ਮੰਨਦੇ ਹੈਗੇ ਆ, ਉਹ ਸਾਹਮਣੇ ਆ ਕੇ ਨਿਖਰ ਕੇ ਆਉਂਦਾ ਹੈਗਾ। ਸੋ ਇਹਦਾ ਜਿਹੜਾ ਅਹ, ਜਿਹੜਾ ਕੈਸ਼ ਅਮਾਉਂਟ, ਪ੍ਰਾਈਜ਼ ਅਮਾਉਂਟ ਰੱਖਿਆ ਹੋਇਆ ਹੈ, ਸੋ that is very ਮਤਲਬ ਅਹ, ਬੱਚਿਆਂ ਵਾਸਤੇ ਬਹੁਤ ਐਡਵਾਂਟੇਜੀਅਸ ਹੈ। They can utilize in their for higher education. ਔਰ ਅ, ਇਹਦਾ ਜਿਹੜਾ ਇਸ ਵਾਰੀ ਦੋ ਟਰੈਕਸ ਵਿੱਚ ਇਹਨੂੰ ਵੰਡਿਆ ਹੈਗਾ। ਸੋ ਇੱਕ ਜਿਹੜਾ ਜੂਨੀਅਰ ਟਰੈਕ ਹੈਗਾ, ਉਹ ਬਾਰਾਂ ਟੂ ਸੋਲਾਂ ਇਅਰਸ ਦਾ ਟਰੈਕ ਹੈ ਤੇ ਦੂਜਾ ਟਰੈਕ ਜਿਹੜਾ ਸਤਾਰਾਂ ਟੂ ਛੱਬੀ ਇਅਰਸ ਦਾ ਟਰੈਕ ਹੈ। ਸੋ ਹਰ ਇੱਕ ਏਜ ਗਰੁੱਪ ਦਾ ਬੱਚਾ ਜਿਹੜਾ ਹੈ, ਇਹਦੇ ਵਿੱਚ ਪਾਰਟਿਸਿਪੇਟ ਕਰ ਸਕਦਾ ਹੈ। So we all being volunteers, ਇਹਦੇ ਵਿੱਚ ਅ, ਸਾਡੇ ਵੱਲੋਂ ਅਸ਼ੋਰੈਂਸ ਹੈਗੀ ਹੈ ਕਿ all as a team work ਇਹ ਦੋਨਾਂ ਚੀਜ਼ਾਂ ਨੂੰ ਅਸੀਂ ਪ੍ਰਫੁੱਲਤ ਕਰਾਂਗੇ ਤਾਂ ਕਿ ਹਰ ਸਾਲ ਅੱਗੇ ਤੋਂ ਅੱਗੇ ਇਹ ਜਿਹੜੀਆਂ ਚੀਜ਼ਾਂ ਅਗਾਂਹਵਧੂ ਹੋ ਕੇ ਚੱਲਣ। Thank you.